ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਹੋ? ਠੀਕ ਠਾਕ ਹੋ? ਮੈਂ ਵੀ, ਅਸੀਂ ਵੀ ਸਾਰੇ ਠੀਕ ਠਾਕ ਹਾਂ। ਪਰਮਾਤਮਾ ਠੀਕ ਰੱਖੇ ਤੁਹਾਨੂੰ, ਖੁਸ਼ ਰੱਖੇ। ਜਿਹੜੀ ਹੁਣ ਆਹ ਲੜਾਈ ਜੀ ਦਾ ਮੋਦੀ ਨੇ ਸ਼ੁਰੂ ਕਰਾਤਾ, ਇਹਦੀ ਬਹੁਤ ਚਿੰਤਾ। ਸਾਰੇ ਘਰੇ ਬੈਠ ਕੇ ਅਰਦਾਸ ਕਰਿਆ ਕਰੋ ਫੌਜੀ ਵੀਰਾਂ ਦੀ ਖਾਤਰ ਕਿ ਆਪਣੇ ਫੌਜੀ ਵੀਰ ਸਹੀ ਸਲਾਮਤ ਰਹਿਣ, ਖੁਸ਼ ਰਹਿਣ, ਦੇਸ਼ ਦੇ ਰਾਖੇ ਆ। ਉਹਨਾਂ ਨੂੰ ਤਾਂ ਮਰਨਾ ਹੀ ਪੈਣਾ ਮੂਹਰੇ ਹੋ ਕੇ। ਇਹ ਤਾਂ ਅੱਗ ਲਾਈ ਡੱਬੂ ਕੁੱਤਾ ਕੰਧ ਤੇ, ਇਹ ਤਾਂ ਡੱਬੂ ਕੁੱਤਾ ਕੰਧ ਤੇ ਹੋ ਗਿਆ ਹੁਣ, ਤੇ ਮਰਨਾ ਤਾਂ ਆਪਾਂ ਨੂੰ ਹੀ ਪੈਣਾ। ਗਾਂਹ ਵੀ ਮਰਨਗੇ, ਆਪਣੇ ਹੀ ਮਰਨਗੇ, ਅੱਗੇ ਵੀ ਆਪਣੇ ਹੀ ਮਰਦੇ ਆ। ਤੇ ਲੜਾਈ ਤਾਂ ਕੁੱਤਿਆਂ ਦੀ ਨਹੀਂ ਸਲਾਈ ਕਿਸੇ ਨੇ, ਇਹ ਤਾਂ ਫੇਰ ਮੁਲਕਾਂ ਦੀ ਹੋ ਗਈ। ਘਰਾਂ ਦੀ ਲੜਾਈ ਵੀ ਮਾੜੀ ਆ, ਜਦੋਂ ਲੜਾਈ ਘਰਾਂ 'ਚ ਪੈਂਦੀ ਆ। ਖੇਤਾਂ ਦੀ ਲੜਾਈ ਵੀ ਮਾੜੀ ਆ, ਉਹ ਵੀ ਬੈਠ ਕੇ ਸੁਲਝਾ ਲਈਦੇ। ਕਹੀਦਾ ਵੀ ਬੈਠ ਕੇ ਸਮਝਾ ਲਈਏ ਇੱਕ ਦੂਜੇ ਨੂੰ, ਕਿਉਂ ਮਰਨਾ, ਕਿਉਂ ਪੈਸੇ ਲਾਉਣੇ। ਤੇ ਜਿਹੜੀ ਲੜਾਈ ਨੂੰਹ ਸੱਸ ਦੀ ਆ, ਉਹ ਵੀ ਆਪਾਂ ਘਰੇ ਬੈਠ ਕੇ ਸਮਝਾ ਲੈਂਦੇ ਹਾਂ, ਮਸਲਾ ਸੁਲਝ ਜਾਵੇ ਤਾਂ ਵਧੀਆ। ਤੇ ਪਰ ਜਿਹੜੀ ਇਹ ਦੇਸ਼ ਦੇਸ਼ਾਂ ਦੀ ਲੱਗੀ ਲੜਾਈ, ਤੇ ਆਪਾਂ ਇਹੀ ਕਹਿ ਸਕਦੇ ਹਾਂ, ਆਪਣਾ ਵੱਸ ਤਾਂ ਕੋਈ ਚੱਲ ਨਹੀਂ ਸਕਦਾ। ਆਪਾਂ ਇਹ ਅਰਦਾਸ ਕਰ ਸਕਦੇ ਹਾਂ, ਹੇ ਵਾਹਿਗੁਰੂ ਸਮਝੌਤਾ ਹੋ ਜੇ, ਕਿਉਂ ਮਰਨਗੇ ਮਾਂ ਮਾਵਾਂ ਦੇ ਪੁੱਤ। ਆਪਦੇ ਘਰੇ ਜਿਵੇਂ ਗਏ ਛੁੱਟੀਆਂ ਕੱਟ ਕੇ ਵਾਪਸ, ਉਵੇਂ ਛੁੱਟੀਆਂ ਕੱਟਣ ਆਉਣ, ਆਪਦੇ ਘਰੇ ਖੁਸ਼ ਰਹਿਣ। ਫੌਜੀ ਵੀਰਾਂ ਨੂੰ ਸਲਾਮਤ ਰੱਖੀ ਰੱਬਾ, ਮੇਰੀ ਇਹੀ ਅਰਦਾਸ ਆ। ਸਾਰਿਆਂ ਭੈਣ ਭਰਾਵਾਂ ਨੂੰ ਮੇਰੀ ਬੇਨਤੀ ਆ ਕਿ ਤੁਸੀਂ ਵੀ ਸਾਰੇ ਜਾਣੇ ਅਰਦਾਸਾਂ ਕਰੋ ਘਰਾਂ 'ਚ ਬੈਠ ਕੇ, ਲੜਾਈ ਦਾ ਸਮਝੌਤਾ ਹੀ ਹੋ ਜਾਵੇ। ਉਹਨੇ ਤਾਂ ਡੱਬੂ ਨੇ ਭੱਜ ਜਾਣਾ ਤੇ ਮਰਨਗੇ ਤਾਂ ਆਪਣੇ ਹੀ ਮਰਨਗੇ। ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ ਜੀ।